जो ने माहौल ठीक नहीं की करिए माहौल जरा ठीक हो जाए फिर असि ठीक हो जाव गए सब बहानेबाजिया ने अंधेरी रात भी दिटिया चीजा चिटिया कितना ही माहौल खराब हो माहौल तहलाद का भी ठीक नहीं सी। प्यो वैरी है जेल पाया हो चार चार दिन का बुखा ਉਹ ਜੇਲ੍ਹ ਵਿੱਚ ਵੀ ਸਮਾਦੀ ਲਾ ਲੈਂਦਾ ਐ ਸੀ ਘਰ ਦੇ ਵਿੱਚ ਵੀ ਨਹੀਂ ਲਾ ਸਕਦਾ ਉਹ 4 ਦਿਨ ਦਾ ਭੁੱਖਾ ਸੁਰਤ ਸ਼ਬਦ ਨਾਲ ਜੋੜ ਲੈਂਦਾ ਇੱਥੇ ਭਰ ਪੇਟ ਵੀ ਮਨੁੱਖ ਨਹੀਂ ਜੁੜਦਾ ਉੱਥੇ ਪਿਓ ਜਾਨ ਦਾ ਵੈਰੀ ਐ ਫਿਰ ਵੀ ਉਹ ਪ੍ਰਭੂ ਨਾਲ ਜੁੜਿਆ ਹੋਇਆ ਐ ਇੱਥੇ ਮਾਂ ਬਾਪ ਦਾ ਲਾੜ ਮੌਜੂਦ ਐ ਸਭ ਕੁਝ ਮੌਜੂਦ ਐ ਫਿਰ ਵੀ ਪ੍ਰਭੂ ਨਾਲ ਜੁੜਨਾ ਨਹੀਂ ਐ ماحول تے برالاد دا وی ٹھیک نہیں ہے ماحول رام دا وی ٹھیک نہیں ہے بنوااس ہے رات روکھاں تلے کٹنا ہوندا ہے دن نو کدھرے بھوجن نصیب ہوئے گا کہ نہیں کہ کند مول کھا کے گزارا کرنا ہوے گا زندگی تے کچھ بھی نہیں ماحول تے ٹھیک نہیں ہے لیکن او جتھے بھی نے جنگل دے وچ بھی منگل ہے۔ ماحول کرشن دا وی ٹھیک نہیں ہے۔ راج گھرانے دا لڑکا ہے پال دے گجر پے نے گوالے پے پال دے نا۔ شاہی خاندان دا لڑکا گوالے پے پال دے نے۔ ای سب بہانے بازیاں نے ذرا ماحول ٹھیک ہو جائے अमृत وی چکھ لوواں گے ذرا ماحول ٹھیک ہو جائے एक अलग इधर कलगीधर सी तेरी रहत बहत भी रख लिया जरा माहौल ठीक हो जाए असी अमृत वेले भी उठा गे जरा माहौल ठीक हो जाए असी नाम भी जापांगे। सब बहाने बहनेबाजिया ने माहौल कभी ठीक नहीं आंता कुछ ना कुछ तो गड़बड़ रही है सारी जिंदगी रही कुछ ना कुछ तो होंगे सागर लहर तो बिना नहीं आदा जिंदगी समस्यावान तो बिना नहीं आती कुछ ना कुछ तो समस्या रहेगी ਮਾਹੌਲ ਗੁਰਨਾਨਿਕ ਦਾ ਵੀ ਠੀਕ ਨਹੀਂ ਪਿਤਾ ਮਖੱਟੂ ਕਹਿੰਦਾ ਮਮਤਾ ਦੀ ਮਾਰੀ ਹੋਈ ਮਾਂ ਕਹਿੰਦੀ ਹੈ ਕੋਈ ਪੁੱਤਰ ਹੈ ਮੇਰਾ ਸੁਦਾਈ ਹੈ ਸੁਦਾਈ ਹੈ 베ਦੀ ਕਹਿੰਦੇ ਨੇ ਭੂਤਨਾ ਬੇਤਾਲਾ ਹੈ 베ਦੀ ਹੁੰਦਿਆਂ ਆ ਜਨੇਉ ਨਹੀਂ ਪੈਂਦਾ 베ਦੀ ਹੁੰਦਿਆਂ ਆ ਵੇਦਾਂ ਤੇ ਸ਼ਰਦਾ ਨਹੀਂ ਰੱਖਦਾ 베ਦੀ ਹੁੰਦਿਆਂ ਆ ਵੇਦ ਨਹੀਂ ਪੜਦਾ 베ਦੀਆਂ ਦੇ ਘਰ ਜਨਾਂ ब्राह्मण ਵੀ ਕਹਿੰਦੇ ਨੇ ਕੁرائی ਹੈ। ਮੋਤਨਾ ਬੇਦਾਲਾ ਹੈ। ਬਗਦਾਦ ਦੇਚ ਤੇ ਮੁਸਲਮਾਨਾਂ ਨੇ ਪੱਥਰ ਵੀ ਮਾਰ ਦਿੱਤੇ। ਮਾਹੌਲ ਤੇ ਠੀਕ ਨਹੀਂ ਹੈ। ਬਾਬਰ ਨੇ ਜੇਲ੍ਹ ਦੇਚ ਵੀ ਪਾ ਦਿੱਤਾ ਹੈ। ਮਾਹੌਲ ਤੇ ਗੁਰੂ ਅਰਜਨ ਦੇਵ ਜੀ ਦਾ ਵੀ ਠੀਕ ਨਹੀਂ ਹੈ। ਵੱਡਾ ਭਰਾ ਪ੍ਰਿਥੀ ਚੰਦ ਵੈਰੀ ਹੈ। ਜਾਨ ਦਾ ਵੈਰੀ ਹੈ। ਮਸੰਦ ਉਸਨੇ ਸਾਰੇ ਬਾਗੀ ਕਰ ਲੈ ਤੇ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਘਰ ਘਾਟ ਲੁੱਟ ਲਿਆ ਅੰਨ ਲੁੱਟ ਲਿਆ ਧਨ ਲੁੱਟ ਲਿਆ ਬਸਤਰ ਲੁੱਟ ਲੈ ਸਾਰਾ ਸਾਜ਼ੋ ਸਮਾਨ ਲੁੱਟ ਲਿਆ ਚਾਰੋਂ ਪਾਸੇ ਪੈਰਾ ਬਿਠਾ ਦਿੱਤਾ ਅੰਮ੍ਰਿਤਸਰ ਦੇ ਵਿੱਚ ਕੋਈ ਸੰਗ ਤਾਂ ਗੁਰੂ ਅਰਜਨ ਦੇਵ ਜੀ ਤੱਕ ਪਹੁੰਚਣ ਵੀ ਨਾ ਹੁੰਦੇ ਨੇ ਇਸ ਤਰ੍ਹਾਂ ਦੇ ਲੋਕ ਗੁਰੂ ਤੱਕ ਕੋਈ ਨਾ ਪਹੁੰਚੇ। ਔਰ ਇਸ ਤਰ੍ਹਾਂ ਦੇ ਵੀ ਲੋਕ ਹੁੰਦੇ ਨੇ ਗੁਰੂ ਸਾਡੇ ਤੱਕ ਨਾ ਪਹੁੰਚੇ। ਦਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਰਬਾਰ ਸਾਹਿਬ ਜਦ ਗਏ ਨਾ ਮਸੰਦਾ ਨੇ ਦਰਵਾਜ਼ੇ ਬੰਦ ਕਰ ਦਿੱਤੇ। ਗੁਰੂ ਦਾ ਘਰ ਗੁਰੂ ਲਈ ਬੰਦ। ਗੁਰੂ ਤੇਗ ਬਹਾਦਰ ਸਾਹਿਬ ਨੂੰ ਅੰਦਰ ਨਹੀਂ ਆਣ ਦਿੱਤਾ ਮਸੰਦਾ ਨੇ। ਪਤਾ ਸਤ ਗੁਰੂ ਬਾਹਰ ਬੈਠੇ ਉਥੜਾ ਸਭ ਗੁਰਦੁਆਰਾ ਅੱਜ ਵੀ ਮੌਜੂਦ ਹੈ। ਬਾਰ ਬੈਠ ਕੇ ਦਰਵਾਜ਼ਾ ਬੰਦ ਕਰ ਦੇਤਾ ਤੁਸੀਂ ਨਹੀਂ ਜਾ ਸਕਦੇ ਜਦ ਸੱਚ ਆ ਜਾਏ ਨਾ ਤਾਂ ਫਿਰ ਜੂਠਿਆਂ ਨੂੰ ਕੌਣ ਪੁੱਛੇਗਾ ਤਾਂ ਜੂਠੇ ਨੂੰ ਇਹ ਡਰ ਹੁੰਦਾ ਸੱਚ ਆਵੇ ਹੀ ਨਾ ਆਵੇ ਹੀ ਨਾ ਖਰੀਬਨ ਖਰੀਬਨ ਇਸ ਤਰ੍ਹਾਂ ਦੇ ਲੋ ਇੰਜ ਕਹਿ ਲੋ ਚਰਚ ਦੇ ਚੋਂ ਮਸਜਿਦ ਦੇ ਚੋਂ ਮੰਦਰਾਂ ਚ ਖੁਦਾ ਨੂੰ ਕੱਢ ਛਿੜਦੇ ਆਉਂਦੇ ਨੇ ਖੁਦਾ ਤੋਂ ਬਿਨਾ ਚਰਚ ਦੀ ਪੂਜਾ ਕਰਦੇ ਨੇ ਭਗਵਾਨ ਤੋਂ ਬਿਨਾ ਮੰਦਰਾਂ ਦੇ ਚ ਪੂਜਾ ਚੱਲਦੀ ਹੈ ਬਗਰਮਤਲਾ ਕਰਨਾ ਐਸਾ ਹੁੰਦਾ ਹੈ ਕਿਉਂਕਿ ਭਗਵਾਨ ਹੋਵੇ ਤੇ ਫਿਰ ਸ਼ੈਤਾਨ ਨੂੰ ਕੌਣ ਪੁੱਛੇਗਾ ਸੱਚ ਹੋਵੇ ਤੇ ਫਿਰ ਝੂਠ ਨੂੰ ਕੌਣ ਪੁੱਛੇਗਾ ਇਤਨੀ ਰੋਸ਼ਨੀ ਹੋਵੇ ਜਾਈ ਤੇ ਫਿਰ ਇਹ ਅੰਧੇਰੇ ਕਿੱਥੇ ਜਾਣਗੇ ਸ਼ੇਖ ਸਾਦੀ ਨੇ ਤੇ ਕਹਾਣੀ ਲਿਖੀ ਐ ਬਈ ਅੰਧੇਰਾ ਰੋਂਦਾ ਪਿੱਟਦਾ ਖੁਦਾ ਕੋਲ ਚਲਾ ਗਿਆ ਤੇ ਆਖਣ ਲੱਗਾ ਖੁਦਾਵੰ تعالی ਇੱਕ ਤੂੰ ਮੇਰੇ ਜਾਨ ਦਾ ਵੈਰੀ ਬਣਾਇਆ ਮੈਨੂੰ ਟਿਕਣ ਹੀ ਨਹੀਂ ਦਿੰਦਾ ਇਹ ਸੂਰਜ ਮੇਰੇ ਪਿੱਛੇ ਲੱਠ ਲੈ ਕੇ ਪਿਆ ਆਇਆ ਇਹ ਤੂੰ ਮੇਰੇ ਲਈ ਬਣਾਇਆ ਮੈਨੂੰ ਟਿਕਣ ਹੀ ਨਹੀਂ ਦਿੰਦਾ ਕਿਧਰ ਹੈ ਮੇਰਾ ਪੱਕਾ ਦੁਸ਼ਮਨ ਤੂੰ ਸੇ ਸੁਣ ਰੋਕ ਮੇਰੇ ਨਾਲ ਦੁਸ਼ਮਣੀ ਨਾ ਕਰ। ਮੈਂ ਇਹਨੂੰ ਠਿੱਕਣ ਦੇਵਾਂ। ਕਹਾਣੀਕਾਰ ਸ਼ੇਖ ਸਾਦੀ ਲਿਖਦਾ ਹੈ, "ਖੁਦਾ ਨੇ ਸੂਰਜ ਨੂੰ ਤਲਬ ਕੀਤਾ। ਆਖਿਆ ਅੱਜ ਅੰਧੇਰਾ ਮੇਰੇ ਕੋਲ ਫਰਿਆਦ ਲੈ ਕੇ ਆਇਆ ਸੀ, ਬੜਾ ਰੋਇਆ, ਬੜਾ ਰੋਇਆ। ਤੇਰੀ ਸ਼ਿਕਾਇਤ ਕਰਦਾ ਸੀ। ਤੂੰ ਉਸ ਨਾਲ ਕਿਉਂ ਵੈਰ ਕਮਾਉਂਦਾ ਹੈ? ਤੂੰ ਕਿਉਂ ਉਸ ਨਾਲ ਦੁਸ਼ਮਣੀ ਕਰਦਾ ਹੈ?" ਸੂਰਜ ਨੇ ਹੱਥ ਜੋੜ ਕੇ ਆਖਿਆ ਫੁਦਾਵੰ ਤਾਲਾ ਮੈਂ ਤੇ ਕਦੀ ਵੇਖਿਆ ਹੀ ਨਹੀਂ ਅੰਧੇਰੇ ਨੂੰ ਤੇ ਜਿੰਨੂੰ ਮੈਂ ਵੇਖਿਆ ਨਹੀਂ ਉਹਦੇ ਨਾਲ ਕਦੀ ਦੁਸ਼ਮਣੀ ਮੇਰੀ ਮੈਂ ਤੇ ਜਾਣਦਾ ਹੀ ਨਹੀਂ ਉਸ ਨੂੰ ਮੈਨੂੰ ਪਤਾ ਹੀ ਕੋਈ ਨਹੀਂ ਮੈਨੂੰ ਤੇ ਨਾਮ ਧਾਮ ਦਾ ਹੀ ਪਤਾ ਕੋਈ ਨਹੀਂ ਏ ਖੁਦਾ ਮੈਂ ਕਿਉਂ ਉਸ ਨਾਲ ਦੁਸ਼ਮਣੀ ਕਮਾਵਾਂਗਾ ਸੱਚ ਦੇ ਹੁੰਦਿਆਂ ਝੂਠ ਰਹਿ ਨਹੀਂ ਸਕਦਾ ਇਸ ਵਾਸਤੇ ਝੂਠ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਦਰਵਾਜ਼ੇ ਬੰਦ ਕਰੋ ਸਚ ਨਹੀਂ ਆਣਾ ਚਾਹੀਦਾ ਹਿਰਦੇ ਦੇ ਦਵਾਰ ਬੰਦ ਕਰੋ ਸਚ ਅੰਦਰ ਨਹੀਂ ਆਣਾ ਚਾਹੀਦਾ ਮੰਦਰ ਦੇ ਦਰਵਾਰ ਬੰਦ ਕਰੋ ਭਗਵਾਨ ਨਹੀਂ ਆਣਾ ਚਾਹੀਦਾ ਗੁਰੂ ਤੇਗ ਬਹਾਦਰ ਸਾਹਿਬ ਲਈ ਦਰਵਾਜ਼ੇ ਬੰਦ ਕਰ ਦਿੱਤੇ ਇਤਿਹਾਸ ਹੈ ਸਤਗੁਰੂ ਵਾਪਸ ਜਾਣ ਲੱਗੇ ਇਹ ਤੇ ਅਮਰਤਸਰ ਦੀਆਂ ਮਾਤਾਵਾਂ ਨੇ ਰੋਕ ਲਿਆ ਇਹ ਤੇ ਜਾਣ ਲੱਗੇ ਸਨ ਉਹਨਾਂ ਨੇ ਨਹੀਂ ਜਾਣ ਦਿੱਤਾ ਤੋ ਪਤਾ ਹੈ ਕਵੀ ਸੰਤੋਖ ਸਿੰਘ ਜੀ ਨੇ ਕੀ ਲਿਖਿਆ ਸਾਰੇ ਅੰਮ੍ਰਿਤਸਰੀਆਂ ਲਈ ਨਹੀਂ ਨੇ ਮੈਂ ਅਰਜ਼ ਕਰੇ ਭਾਈ ਸੰਤੋਖ ਸਿੰਘ ਜੀ ਦੇ ਬੋਲ ਇਹ ਮਸੰਦ ਜੋ ਅੰਮ੍ਰਿਤਸਰੀਏ ਤ੍ਰਿਸ਼ਣ ਅਗਨ ਕੇ ਅੰਦਰ ਸੜੀਏ ਇਹ ਜੋ ਮਸੰਦ ਨੇ ਇਹ ਜੋ ਪੁਜਾਰੀ ਤਬਕਾ ਹੈ ਇਹ ਜੋ ਧਾਰਮਿਕ ਤਬਕਾ ਹੈ ਇਹ ਤੇ ਕ੍ਰਿਸ਼ਨਾ ਦੇ ਸੜੇ ਹੋਏ ਨੇ ਇਹ ਤੇ ਅੰਧੇਰੇ ਦੇ ਜੀਣ ਵਾਲੇ ਨੇ ਮਾਈਆਂ ਰੱਬ ਰਜਾਈਆਂ एक कवि संतोख सिंह जी ने लिखे सतगुरु ने मुखार बिंद तो निकले मातावान ने रोक लिया धन गुरु तेग बहादुर साहब जी महाराज नही तो मसंदा ने बाहर कट दिता चारों पासे मसंदा ने अज पैरा ला दिता है, संगत गुरु तक ना पहुंचे अन्न धन शस्त्र सब कुछ लुट लिया है ਪ੍ਰਥੀ ਚੰਦ ਨੇ ਮਾਹੌਲ ਤੇ ਠੀਕ ਨਹੀਂ ਹੈ। ਜਹਾਂਗੀਰ ਵੀ ਵੈਰੀ ਹੈ। ਪ੍ਰਥੀ ਚੰਦ ਜੋ ਕੁਝ ਕਰ ਰਿਹਾ ਸੀ ਜਹਾਂਗੀਰ ਦੀ ਤਾਕਤ ਵੀ ਨਾਲ ਸੀ। ਕਿਉਂਕਿ ਜਹਾਂਗੀਰ ਨਹੀਂ ਚਾਹੁੰਦਾ ਸੀ ਗੁਰੂ ਘਰ ਦੀ ਸ਼ਕਤੀ ਵੱਧ ਜਾਏ, ਤਾਕਤ ਵੱਧ ਜਾਏ। ਔਰ ਜੋ ਮੈਂ ਤਬਲੀਗ ਦਾ ਕੰਮ ਕਰਨਾ ਚਾਹੁੰਦਾ ਉਹਦੇ 'ਚ ਕੋਈ ਰੁਕਾਵਟ ਖੜੀ ਹੋਵੇ। ਉਹ ਨਹੀਂ ਚਾਹੁੰਦਾ ਸੀ। ਉਹਨੂੰ ਬਹੁਤ ਵੱਡਾ ਦੁੱਖ ਹੋਇਆ ਸੀ ਜਦੋਂ ਨੂੰ ਪਤਾ ਚੱਲਿਆ ਮਹਾਨ ਸੂਫੀ ਸੰਤ ਸਾਈ ਮੀਆਂ ਮੀਰ ਉਨੇ ਆਪਣਾ ਮस्तक ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖਿਆ। ਇਹ ਜਹਾਂਗੀਰ ਦੀ ਸੋਚਣੀ ਪੈ ਗਈ ਕਿ ਇਸ ਤਰ੍ਹਾਂ ਦੇ ਪੁਰਸ਼ ਦੇ ਹੁੰਦਿਆ ਮੈਂ ਇਸਲਾਮ ਕਿਸ ਤਰ੍ਹਾਂ ਫੈਲਾਵਾਂਗਾ। ਮੀਆਂ ਅਮੀਰ ਜੈਸੇ ਝੁੱਕ ਗਏ ਉੱਥੇ। ਇਹ ਮੈਂ ਹਟਾਣਾ ਹੈ। ਪ੍ਰਿਥੀ ਚੰਦ ਨੂੰ ਹੱਥ ਜੀ ਕੀਤਾ ਪ੍ਰਿਥੀ ਚੰਦ ਪਹਿਲੇ ਵੈਰੀ ਸੀ। ਉਹਨੂੰ ਸ਼ਾਹੀ ਘਰਾਣੇ ਦੀ ਤਾਕਤ ਮਿਲ ਗਈ। ਆਦ ਕਾਲ ਤੋਂ ਗੁਰੂ ਘਰ ਨੂੰ ਇਸ ਡੰਗ ਨਾਲ ਕਮਜ਼ੋਰ ਕੀਤਾ ਜਾਂਦਾ ਰਿਹਾ। ਰਾਮ ਰਾਏ ਨੂੰ ਔਰੰਗਜ਼ੇਬ ਨੇ ਖੜਾ ਕਰਕੇ ਧਨ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੀ ਗੁਰਿਆਈ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਬਗਉਰਮਤਾਲਾ ਕਰਨਾ ਸਭ ਔਰੰਗਜ਼ੇਬ ਦੀ ਸ਼ੈਅ। ਵਖਤ ਦੀ ਹਕਮਤਾਂ ਨੇ ਚਾਂਦੀ ਆਉਂਦੀਆਂ। ਕੋਈ ਸਾਡੀ ਬਰਾਬਰੀ ਤੇ ਆ ਜਾਏ ਮੁਕਾਬਲੇ ਤੇ ਆ ਜਾਏ। ਕਹਿੰਦੇ ਨੇ ਸੰਗਤਾਂ ਦੇ ਵਿੱਚੋਂ ਜੋ 10-20 ਬੰਦੇ ਅੰਦਰ ਰਹਿ ਗਏ ਸਨ ਅੱਜ ਦਿਨ ਪਰ ਲੰਗਰ ਨਹੀਂ ਬਣਿਆ ਪਹਿਰਾ ਰਿਆ ਕੋਈ ਰਸਤ ਪਾਣੀ ਆ ਹੀ ਨਹੀਂ ਜਿਹੜੀ ਹੈਗੀ ਸੀ ਉਹ ਸਭ ਲੁੱਟ ਕੇ ਲੈ ਗਿਆ ਪ੍ਰਤੀਚੰਦ ਅਨ ਲੁੱਟ ਕੇ ਲੈ ਗਿਆ ਦਾਨ ਲੁੱਟ ਕੇ ਲੈ ਗਿਆ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸੁਪਤਨੀ ਸਾਡੀ ਜਗਤ ਮਾਤਾ ਗੰਗਾ ਜੀ ਨੇ ਘਰ ਟਟੋਲਣਾ ਸ਼ੁਰੂ ਕੀਤਾ ਮਤਾਂ ਕੁਝ ਲੱਭੇ ਦੋ ਪ੍ਰਸ਼ਾਦੇ ਤੇ ਬਣਨ ਧੰਨ ਗੁਰੂ ਅਰਜਨ ਦੇਵ ਜੀ ਲਈ ਅਜ ਦਿਨ ਭਰ ਦਾ ਕੁਛ ਵੀ ਅੰਨ ਪਾਣੀ ਨਹੀਂ ਕੁਛ ਵੀ ਅੰਨ ਪਾਣੀ ਨਹੀਂ ਇਹ ਮਹਾਰਾਜ ਦੇ ਸਿਰਫ ਬੋਲ ਹੀ ਨਹੀਂ ਆ ਗਿਆ ਮੈਂ ਭੂਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਆ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੇ ਲੈਵਾਨਿਆ خیر ਮੁਖਤਸਰ ਮੈਂ ਅਰਜ਼ ਕਰਾਂ ਇੱਕ ਮਿੱਟੀ ਦੇ ਭਾਂਡੇ ਵਿੱਚ ਥੋੜਾ ਜਿਹਾ ਕਿਧਰੇ ਬੈਸਣ ਪਿਆ ਸੀ ਇਹਦੇ ਦੋ ਪ੍ਰਸ਼ਾਦੇ ਬਣੇ ਮਿੱਟੀ ਦੇ ਤਵੇ ਤੇ ਔਰ ਮਿੱਟੀ ਦੇ ਠੀਕਰੇ ਦੇ ਚ ਇਹ ਦੋ ਪ੍ਰਸ਼ਾਦੇ ਸਤਿਗੁਰਾਂ ਦੇ ਅੱਗੋਂ ਰੱਖਿਆ ਭਾਂਡੇ ਵੀ ਕੋਈ ਨਹੀਂ ਸੀ لیکن اے دو پرشادے اگوں رکھدیاں سار چیخ نکل گئی جگت માતા گنگا دے اپنے ہنجواں نو نہیں روک سکیاں جذبات بے چادے ناں دھن گرو ارجن دیو جی مہاراج دا امرت مئی بول امر کلام جو اپ دے کंठ تو پرگٹ ہویا ہے روکھو بھوجن اکانڑے راگ دے اندر ہے ਕਦੀ ਕਦੀ ਬਾਹੀ ਕਲਿਆਨ ਸਿੰਘ ਪੜਤਾ ਲਗਾਉਂਦੇ ਨੇ ਇਸ ਸ਼ਬਦ ਦੀ ਰੂਖੋ ਭੋਜਨ ਭੋਮ ਸੈਨ ਸਖੀ ਪ੍ਰੇਸੰਗ ਸੂਖ ਵਿਆਪ ਐ ਸਖੀ ਤੂੰ ਰੋ ਨਾ ਪ੍ਰਿਥੀ ਚੰਦ ਅਨਲ ਉਟਕੇ ਲੈ ਗਿਆ ਧਨ ਲੁੱਟ ਕੇ ਲੈ ਗਿਆ ਬਸਤਰ ਲੁੱਟ ਕੇ ਲੈ ਗਿਆ ਸ਼ਸਤਰ ਲੁੱਟ ਕੇ ਲੈ ਗਿਆ ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਣ ਵਾਲਾ ਜਿਹੜਾ ਉਹ ਮਹਾਨ ਦਾਤਾ ਹੈ ਉਤੇ ਮੇਰੇ ਹਿਰਦੇ ਚ ਬੈਠਾ ਉਹਨੂੰ ਤੇ ਲੁੱਟ ਕੇ ਨਹੀਂ ਲੈ ਗਿਆ ਫਿਰ ਰੋਣਾ ਕਿਹੜੀ ਗੱਲ ਦਾ ਰੁਖੋ ਭੋਜਨ ਬோம் ਸੈਣ ਸਖੀ ਪ੍ਰੇਸੰਗ ਸੁਖ ਵਿਆਪ ਸੰਤ ਨਾ ਛਾੜੇ ਸੰਤਈ ਜੇ ਕੋਟਕ ਮਿਲੇ ਅਸੰਤ ਮਾਹੌਲ ਬਾਹਰ ਦਾ ਕਿਤਨਾ ਵੀ ਖਰਾਬ ਕਿਉਂ ਨਾ ਹੋਵੇ ਸੰਤ ਆਪਣਾ ਮਨ ਖਰਾਬ ਨਹੀਂ ਕਰਦਾ ਕਿਤਨੀ ਮਿਹਰਸ ਕਰਦੇ ਆ छोटिया छोटिया गलों के बाजे जरा माहौल ठीक नहीं ठीक हो जाए अमृत छक लवान तो माहौल ठीक करद ही करदे अपनी जिंदगी लगा बैठेगा कभी नहीं छेगा माहौल किसका ठीक होया कि भी नहीं होया बड़े बड़े अवतारी पुरुषों का माहौल ठीक नहीं होया ते कि तो हो जाएगा सारी जिंदगी जंगो जदल दंघ गई मुहमद साहब ਸਾਰੀ ਜ਼ਿੰਦਗੀ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸੰਘਰਸ਼ ਦੇ ਚਲੰਗ ਗਈ। ਅਲਾ ਯਾਰ ਖਾਂ ਜੋਗੀ ਲਿਖਦੇ ਨੇ ਆਧਾਰ ਨੇ ਕਬੀ ਤੁਝ ਕੋ ਸੰਭਲਨੇ ਨਾ ਦਿਆ ਥਾ। ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ ਥਾ। ਐ ਕਲਗੀਧਰ ਪਾਸ਼ਾ ਤੁਸੀਂ ਤੇ ਇੱਕ ਰਾਤ ਵੀ ਆਰਾਮ ਦੀ ਨੀਂਦ ਨਹੀਂ ਸੌ ਸਕਿਆ। ਕਾਂਟਾ ਦਿਲੇ ਪਰਖੋਂ ਸੇ ਨਿਕਲਨੇ ਨਾ ਦਿਆ ਥਾ। ਤੁਸੀਂ ਤੇ ਹਰ ਵਕਤ ਸੰਘਰਸ਼ ਦੇ ਚ ਰਹਿ। बज दौड़ कदी इधर कद उधर अदावत भाईधार राजवत वकद की हकूमत औरंगजेब दी अदावत सोडिया दी, दी अदावत, अदावत। मसंदा ददावत तीरमल अदावत चारों पासे अदावत ही अदावत ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੇਖਿਆ ਸਿੱਖੀ ਦਾ ਦਾਇਰਾ ਬਹੁਤ ਵੱਧ ਗਿਆ ਹੈ ਬਿਹਾਰ, ਆਸਾਮ, ਮਹਾਰਾਸ਼ਟਰ, ਗੁਜਰਾਤ ਸਭ ਲਪੇਟ ਦੇ ਚ ਆ ਗਿਆ ਹੈ। ਤੋਂ ਗੁਰਬਾਣੀ ਦੇ ਸਰੂਪ ਧਨਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਹੁਤੇ ਚਾਹੀਦੇ ਨੇ। ਧੀਰਮਲ ਕੁਲ ਮੰਗ ਕੀਤੀ ਤਾਂ ਕੇ ਇਸ ਦੇ ਉਤਾਰੇ ਕਰਵਾਈ ਗਿਆ। ਫਿਰ ਉਹ ਬੀੜ ਜੋ ਧਨਗੁਰੂ ਅਰਜਨਦੇਵ ਜੀ ਮਹਾਰਾਜ ਨੇ ਲਿਖਵਾਈ ਤੇ ਭਾਈ ਗੁਰਦਾਸ ਜੀ ਨੇ ਲਿਖੀ। ਦਾ ਤੇ ਿਰਮਲ ਨੇ ਕੀ ਅੱਖਿਆ ਜੇ ਵਾਕਈ ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਹੋ ਤੁਸੀਂ ਤਾਂ ਖੁਦ ਉਚਾਰਨ ਕਰ ਲਓ ਮੈਂ ਨਹੀਂ ਦੇਣੇ ਤੇ ਜੇ ਸੂਰ ਬੇਰ ਹੋ ਤਾਂ ਮੇਰੇ ਨਾਲ ਜੰਗ ਕਰਕੇ ਵੇਖ ਲਓ ਜੇ ਤੁਸੀਂ ਸੂਰ ਬੇਰ ਹੋ ਤੇ ਯੁੱਧ ਕਰਕੇ ਵੇਖ ਲਓ ਜੰਗ ਕਰਕੇ ਵੇਖ ਲਓ ਤੇ ਜੇ ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਹੋ ਤਾਂ ਖੁਦ ਉਚਾਰਨ ਕਰ ਲਓ ਮੈਂ ਨਹੀਂ ਦੇੜੇ ਦੋਹਾਂ ਦੇ ਜਿਹੜਾ ਰਸਤਾ ਚੁਣਨਾ ਨੇ ਚੁਣ ਲਓ ਮੇ ਕਿਸੇ ਕੀਮਤ ਤੇ ਵੀ ਨਹੀਂ ਦੇ ਯੁੱਧ ਕਰਨਾ ਹੈ ਤੇ ਯੁੱਧ ਕਰਕੇ ਵੇਖ ਲਓ ਜੰਗ ਕਰਕੇ ਵੇਖ ਲਓ ਧੀਰਮਲ ਕੁਲ ਵੀ ਫੌਜ ਸੀ ਔਰ ਲੜਾਕ ਬਿਰਤੀ ਉਸਦੀ ਹੈ ਹੀ ਸੀ ਸਤਿਗੁਰੂ ਨੇ ਮੁਨਾਸਬ ਨਹੀਂ ਸਮਝਿਆ ਧੀਰਮਲ ਨਾਲ ਯੁੱਧ ਕਰਨਾ ਵਰਨਾ بڑے بڑے ਯੁੱਧ ਹੋਏ ਨੇ ਪਰ ਧੀਰਮਲ ਨਾਲ ਯੁੱਧ ਕਰਨਾ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮناسب ਨਹੀਂ ਸਮਝਿਆ ਦਮਦਮਾ ਸਾਹਿਬ ਦੇ ਚ ਬੈਠੇ ਨੇ ਮੌਜ ਦੇ ਚ ਕਾਗਜ਼ ਮੰਗਵਾਏ ਕਲਮ ਆਪਣੇ ਹੱਥੋਂ ਦਿੱਤੀ ਮਨੀ ਸਿੰਘ ਨੂੰ ਆਖੇ ਸਤਿਗੁਰ ਦੇ ਸਰੂਪ ਧਨ ਗੁਰੂ ਗਨ ਸਾਹਿਬ ਜੀ ਮਹਾਰਾਜ ਦੇ ਸਰੂਪ ਤਿਆਰ ਕਰਨੇ ਨੇ ਸਿੱਖੀ ਦਾ ਦਾਇਰਾ ਵਧ ਗਿਆ ਬਾਣੀ ਦਾ ਪਾਠ ਥਾਂ ਥਾਂ ਤੇ ਹੋ ਗਿਆ ਗੁਰਬਾਣੀ ਦੇ ਸਰੂਪ ਦੇ ਦਰਸ਼ਨ ਥਾਂ ਥਾਂ ਤੇ ਹੋ ਗਏ ਤਿੰਨ ਦਿਨ ਨੇ ਮੈਨੇ ਧੰਨ ਗੁਰੂ ਰੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਗਏ ਭਾਈ ਮਨੀ ਸਿੰਘ ਲਿਖਦੇ ਗਏ ਇਹ ਪਹਿਲੀ ਈੜ ਜੋ ਕਰਤਾਰਪੁਰ ਦੀ ਅੱਜਕੱਲ ਜੋ ਰਾਮ ਸਰ ਦੇ ਚ ਲਿਖੀ ਗਈ ਤੇ ਕਰਤਾਰਪੁਰ ਦੇ ਚ ਮੌਜੂਦ ਹੈ ਤੇਰ ਮੱਲੀਆਂ ਦੇ ਕੋਲ ਇਹਦੇ ਲਿਖਾਰੀ ਭਾਈ ਗੁਰਦਾਸ ਜੀ ਸਨ ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ ਇਹ ਜਿਹੜੀ ਈੜ ਪ੍ਰਕਾਸ਼ਮਾਨ ਹੈ ਸਾਰੀ ਦੁਨੀਆ ਚ ਇਹਦੇ ਉਚਾਰਨ ਕਰਤਾ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਿਖਾਰੀ ਭਾਈ ਮਨੀ ਸਿੰਘ ਨੇ ਲਿਖਣ ਵਾਲੇ ਭਾਈ ਮਨੀ ਸਿੰਘ ਨੇ ਕਰਤਾਰਪੁਰ ਦੀ ਵੀੜ ਤੇ ਇਸ ਵੀੜ ਦੇ ਵਿੱਚ ਬਸ ਥੋੜਾ ਜਿਹਾ ਅੰਤਰਾ ਉਸ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਨੇ ਇਹਦੇ ਵਿੱਚ ਸਤ ਗੁਰਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਚੜਾਈ ਹੈ ਔਰ ਆਪ ਸੁਣ ਕੇ ਹੈਰਾਨ ਹੋਵੋਗੇ ਕਦੀ ਮੌਕਾ ਮਿਲੇ ਤੇ ਦਰਸ਼ਨ ਵੀ ਕਰ ਸਕਦੇ ਹੋ ਕਰਤਾਰਪੁਰ ਜਾ ਕੇ ਜਿੱਥੇ ਜਿੱਥੇ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵੇਖਦੇ ਹੋ ਨਾ ਹੁਣ ਇੱਥੇ ਇੱਥੇ ਉੱਥੇ ਪੰਨੇ ਖਾਲੀ ਨੇ ਉਸ ਉਸ ਬੀੜ ਦੇ ਵਿੱਚ ਕਰਤਾਰਪੁਰ ਦੀ ਬੀੜ ਦੇ ਵਿੱਚ ਉਹ ਪਤਰੇ ਖਾਲੀ ਪੈਣ। ਉਹ ਜਗ੍ਹਾ ਖਾਲੀ ਪਈ। ਦੋ ਦੋ ਪੰਨੇ ਇੱਕ ਇੱਕ ਪੰਨਾ ਖਾਲੀ ਪਿਆ ਕਿਉਂਕਿ ਇਤਨੀ ਇਤਨੀ ਬਾਣੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ। ਇਹ ਪੰਨੇ ਖਾਲੀ ਪੈਣ। ਹੁਣ ਤੇ ਬਹੁਤ ਕਠਿਨਾਈ ਨਾਲ ਦਰਸ਼ਨ ਕਰਾਂਦੇ ਨਹੀਂ ਕਿਉਂਕਿ ਸ਼੍ਰੋਮਣੀ ਕਮੇਟੀ ਨੇ ਮੰਗ ਕਰ ਲਈ ਸੀ ਬੀਤੋ ਸ਼ੇਖਾ ਨੇ ਚ ਰੱਖੀ ਹੈ ਸਾਰਿਆਂ ਨੂੰ ਖੁੱਲੇ ਦਰਸ਼ਨ ਨਹੀਂ ਦਿੱਤੇ ਉਹਨਾਂ ਨੇ ਉਦੋਂ ਕਲਗੀ ਦਰਨੋਂ ਨਹੀਂ ਦਿੱਤੀ ਤੇ ਹੁਣ ਪੰਥ ਨੂੰ ਕਹੀ ਦੇਣਗੇ ਇਹ ਵੀ ਮੈਰਜ ਕਰਦੇ ਆ ਉਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੰਗਦੇ ਰਹਿ ਗਏ ਨਹੀਂ ਦਿੱਤੀ ਤੇ ਹੁਣ ਪੰਥ ਮੰਗਦਾ ਰਹਿ ਗਿਆ ਨਹੀਂ ਦਿੱਤੀ ਖੈਰ ਮੁਖ्तसर ਜੋ ਹੈ ਮੈਂ ਅਰਜ਼ ਕਰਾਂ ਮਨੀ ਸਿੰਘ ਨੇ ਤੇ ਸ਼ੱਕ ਕੀਤਾ ਮਹਾਰਾਜ ਬੋਲ ਤੇ ਤੁਹਾਡੇ ਵੀ ਨੇ ਬਚਨ ਅੰਮ੍ਰਿਤ ਮਈ ਤੇ ਤੁਹਾਡੇ ਵੀ ਨੇ ਬੀੜ ਤੁਸੀਂ ਸੰਪੂਰਨ ਕਰਾ ਲਈ ਆਪਣੀ ਬਾਣੀ ਨਹੀਂ ਮਨੀ ਸਿੰਘ ਅਸੀਂ ਜੋ ਲਿਖਾਇਆ ਉਹਦੇ ਵਿੱਚ ਇਤਿਹਾਸ ਹੈ 24 ਅਵਤਾਰਾਂ ਦਾ ਇਤਿਹਾਸ ਹੈ ਸਤਿਗੁਰੂ ਦਾ ਆਪਣਾ ਇਤਿਹਾਸ ਹੈ ਅਬ ਮੈਂ ਆਪਣੀ ਕਥਾ ਬਖਾਨੋ ਤਬ ਸਾਦਤ ਜੈ ਬੇਦਮੋਯਾ ਨੋ ਮਨੀ ਸਿੰਘ ਅਸੀਂ ਆਪਣੀ ਕਥਾ ਪ੍ਰਮਾਤਮਾ ਦੀ ਕਥਾ ਵਿੱਚ ਨਹੀਂ ਲਿਖਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪ੍ਰਮਾਤਮਾ ਦੀ ਕਥਾ ਇਸ ਪਰਪੰਛ ਮੇ ਸਾਚੇ ਨਾਮ ਕੀ ਵਡਾਈ ਮਤ ਕੋ ਧਰੋਗ ਮਾਨਾ ਕਿਸੇ ਗੁਰੂ ਦਾ ਇਤਿਹਾਸ ਨਹੀਂ ਹੈ ਕਿਸੇ ਪਾਤਸ਼ਾਹ ਦਾ ਇਤਿਹਾਸ ਨਹੀਂ ਗੁਰਨਾਣਕ ਕਿੱਥੇ ਪ੍ਰਗਟ ਹੋਏ ਕਦੋਂ ਪ੍ਰਗਟ ਹੋਏ ਉਹਨਾਂ ਦੇ ਮਾਪੇ ਕੌਣ ਸਨ ਪਤਨੀ ਦਾ ਕੀ ਨਾਮ ਸੀ ਬੱਚੇ ਕਿਤਨੇ ਸਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ ਕਦੋਂ ਜੋਤੀ ਜੋਤ ਸਮਾਇਆ ਨਹੀਂ ਹੈ ਇਤਿਹਾਸ ਨਹੀਂ ਹੈ ਨਿਰੋਲ ਬ੍ਰह्म ਗਿਆਨ ਹੈ। ਨਿਰੋਲ ਪ੍ਰਮਾਤਮਾ ਦਾ ਗਿਆਨ। ਖੈਰੇ ਵਿੱਚਕਾਰ ਗੱਲ ਆ ਗਈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸੂਰਜ ਸਾਰਿਆਂ ਨੂੰ ਚਾਨਣ ਨਹੀਂ ਦਿੰਦਾ। ਉੱਲੂ ਨੂੰ ਚਾਨਣਾ ਨਹੀਂ ਮਿਲਦਾ। ਗੋਗੋ ਨੂੰ ਚਾਨਣਾ ਨਹੀਂ ਮਿਲਦਾ। ਪੰਛੀਆਂ ਵਿੱਚ ਕੋਈ ਘੱਟ ਗੋਗੋ ਥੋੜੇ ਨੇ ਜੋ ਗੋਗੋ ਨੇ। ਮਨੁੱਖੀ ਦੁਨੀਆ 'ਚ ਬਹੁਤ ਜ਼ਿਆਦਾ ਨੇ ਬਹੁਤ ਜ਼ਿਆਦਾ। ਗੁਰ ਸ਼ਬਦ ਦੇ ਚਾਨਣੇ ਵਿੱਚ ਕੁਝ ਦਿਖਾਈ ਦੇਵੇ ਗੁਰ ਬਾਣੀ ਦੀ ਰੋਸ਼ਨੀ ਚ ਕੁਝ ਦਿਖਾਈ ਦੇਵੇ ਇਤਨੀ ਸੂਝ ਬੂਝੀ ਕੋਈ ਨਹੀਂ ਮਨ ਰੇ ਸੰਸਾਰ ਅੰਧ ਗਏ ਰਾ ਇੱਕ ਤੇ ਮਨੁੱਖ ਦੁਨੀਆ ਚ ਅੰਧੇਰ ਹੈ ਅਚੇਤ ਹੈ ਦੂਸਰਾ ਅੰਧ ਹੈ ਆਪਣਾ ਅਚੇਤਪਣਾ ਦੇਖ ਸਕੇ ਇਤਨਾ ਬੋਧ ਵੀ ਕੋਈ ਨਹੀਂ